ਸਮਰਾਲਾ ਹੇਡੋਂ ਪੁਲਿਸ ਚੌਂਕੀ ਦੇ ਬਾਹਰ ਕੀਤੀ ਨਾਕਾਬੰਦੀ ਦੌਰਾਨ ਗੱਡੀ ਦੀ ਚੈਕਿੰਗ ਦੌਰਾਨ 5-500 ਦੇ ਨੋਟਾਂ ਨਾਲ ਭਰੀ ਇੱਕ ਇਨੋਵਾ ਗੱਡੀ ਨੂੰ ਪੁਲਿਸ ਵੱਲੋਂ ਕਬਜ਼ੇ ਵਿੱਚ ਲੈ ਲਿਆ ਏ। ਇਸ ਇਨੋਵਾ ਗੱਡੀ ਵਿੱਚ ਦੋ ਵਿਅਕਤੀ ਸਵਾਰ ਸਨ ਅਤੇ ਚੰਡੀਗੜ੍ਹ ਵੱਲੋਂ ਆਉਂਦੀ ਇਸ ਗੱਡੀ ਨੂੰ ਨਾਕੇ ਤੇ ਰੋਕ ਕੇ ਜਿਵੇਂ ਹੀ ਚੈਕਿੰਗ ਕੀਤੀ ਤਾਂ ਉਸ ਵਿੱਚੋਂ 5-500 ਦੇ ਨੋਟਾਂ ਦੀਆਂ 100 ਗੱਦੀਆਂ, ਜੋ ਕਿ 50 ਲੱਖ ਦੀ ਨਕਦੀ ਵੇਖ ਤੁਰੰਤ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਹੈ। ਐਸਐਚਓ ਸਮਰਾਲਾ ਨੇ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਪੁਲਿਸ ਪਾਰਟੀ ਸਮੇਤ ਹੇਡੋਂ ਚੌਂਕੀ ਦੇ ਬਾਹਰ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕਰ ਰਹੇ ਸਨ। ਇਸ ਦੌਰਾਨ ਚੰਡੀਗੜ੍ਹ ਸਾਈਡ ਤੋਂ ਆ ਰਹੀ ਇਨੋਵਾ ਗੱਡੀ ਨੂੰ ਜਦ ਚੈੱਕ ਕੀਤਾ ਤਾਂ ਉਸ ਵਿੱਚੋਂ 50 ਲੱਖ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਇਸ ਗੱਡੀ ਵਿੱਚ ਸਵਾਰ ਉਸ ਦੇ ਚਾਲਕ ਅਤੇ ਨਾਲ ਬੈਠੇ ਦੂਜੇ ਵਿਅਕਤੀ ਨੂੰ ਜਦੋਂ ਇਸ ਰਕਮ ਬਾਰੇ ਪੁੱਛਿਆ ਤਾਂ ਉਹਨਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਸ ਰਕਮ ਬਾਰੇ ਕੋਈ ਵੀ ਦਸਤਾਵੇਜ਼ ਪੁਲਿਸ ਕੋਲ ਪੇਸ਼ ਨਹੀਂ ਕਰ ਸਕੇ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਨੇ ਕੀ ਹੈ ਪੂਰਾ ਮਾਮਲਾ ਵਾ 50 ਲੱਖ ਦਾ?
ਹਾਂਜੀ, ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਚੌਂਕੀ ਹੇਡੋਂ ਦੇ ਸਾਹਮਣੇ। ਇੱਕ ਦੌਰਾਨੇ ਨਾਕਾਬੰਦੀ ਇੱਕ ਕਾਰ ਇਨੋਵਾ ਆਈ, ਜਿਹਦਾ ਨੰਬਰ PB 65 0090 ਪੜ੍ਹਿਆ ਗਿਆ ਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਸ਼ੇਰ ਸਿੰਘ, ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦੀਦਾਰ ਸਿੰਘ। ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ। ਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨਦਾਰ ਮਿਲਿਆ ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ ਤਾਂ ਇਹ ਅਮਾਉਂਟ 50 ਲੱਖ ਰੁਪਏ ਦੀ ਹੋਈ ਆ।
ਕੀ ਲੱਗਦਾ ਇਹ ਅਮਾਉਂਟ ਕਿੱਥੇ ਲੈ ਕੇ ਚੱਲੇ ਸੀ? ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ?
ਜੀ ਨਹੀਂ, ਮੌਕੇ ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ। ਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ। ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ, ਉਹ ਪੜਤਾਲ ਕਰ ਰਹੇ ਆ ਜੀ, ਇਨਕੁਆਇਰੀ ਕਰ ਰਹੇ ਆ ਜੀ।
ਪੈਸੇ ਕਬਜ਼ੇ 'ਚ ਲੈ ਲਏ?
ਜੀ, ਉਹ 50 ਲੱਖ ਰਾਸ਼ੀ ਕਰੰਸੀ ਨੋਟ ਅਸੀਂ ਕਬਜ਼ੇ 'ਚ ਲੈ ਲਏ ਜੀ।